ਆਓ ਜੀ, ਜੀ ਆਇਆਂ ਨੂੰ। ਕਿਵੇਂ ਹੋ ਦੋਸਤੋ? ਠੀਕ ਹੋ ਜੀ? ਆਹ ਦੇਖੋ ਜੀ, ਆਪਣਾ ਇੱਕ ਨਵਾਂ ਕੰਮ ਆਪਾਂ ਅੱਜ ਸ਼ੁਰੂ ਕੀਤਾ। ਪਿੰਡ ਸ਼ੇਰਪੁਰ ਤੈਯਬਾ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਮੋਗਾ ਏਰੀਏ ਦੇ ਵਿੱਚ ਆਪਾਂ ਕੰਮ ਸ਼ੁਰੂ ਕੀਤਾ। ਇੱਥੇ ਟਾਇਲ ਲਾਉਣੀ ਆਪਾਂ 2 ਬਾਈ 4 ਦੀ, ਸਪੇਸਰ ਪਾ ਕੇ। ਤੇ ਆਹ ਬਾਈ ਹੁਣਾਂ ਨੇ ਰੂੜੀ ਰਾੜੀ ਤਾਂ ਪਾ ਦਿੱਤੀ ਆ ਤੇ ਆਪਾਂ ਹੁਣ ਇਹਨੂੰ ਕੱਚਾ ਕਰਨਾ, ਪਲਾਸਟਰ ਕਰਨਾ ਤੇ ਮਜੂਨ ਨਾਲ ਆਪਾਂ ਟਾਇਲ ਲਾਵਾਂਗੇ। ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਬਾਕੀ ਆਪਾਂ ਵੀਡੀਓ ਪਾਵਾਂਗੇ ਇਹਨਾਂ ਦੀ, ਟਾਇਲ ਲਾਉਂਦਿਆਂ ਦੀ ਪਾਵਾਂਗੇ। ਰੂੜੀ ਤਾਂ ਪਾ ਹੀ ਦਿੱਤੀ ਆ ਬਾਈ ਉਹਨਾਂ ਨੇ, ਕੱਚਾ ਕਰਨਾ ਆਪਾਂ ਅੱਜ ਸ਼ੁਰੂ ਕਰ ਦਿੱਤਾ। ਅੱਜ ਆਪਾਂ ਟਾਇਲ ਚੜਾਉਂਦੇ ਆ, ਬਾਕੀ ਕੱਲ੍ਹ ਨੂੰ ਉਹ ਰੇਤਾ ਪਿਆ, ਰੇਤਾ ਚੜਾਵਾਂਗੇ। ਦੂਜੀ ਮੰਜ਼ਿਲ ਤੇ ਕੰਮ ਆ। ਰੇਤਾ ਵੀ ਥੋੜ੍ਹੀ ਜਿਹੀ ਔਖੀ ਚੜ੍ਹਨੀ ਆ। ਆਹ ਪੌੜੀਆਂ ਥਣੀ ਦੀ ਚੜ੍ਹਨੀ ਆ ਰੇਤਾ, ਪੌੜੀਆਂ ਵਿੱਚ ਦੀ ਰੇਲ ਬਣਨੀ ਆ ਪੂਰੀ।